ਰਾਤ ਦੇ ਇੱਕ ਵਜੇ ਸੁਲਤਾਨਪੁਰ ਲੋਧੀ ਵਿੱਚ ਰਾਣਾ ਦਾ ਸਿਆਸੀ ਧਮਾਕਾ। ਚੀਮੇ ਦੇ ਨੌ ਕੌਂਸਲਰ ਸਮੇਤ ਪ੍ਰਧਾਨ ਤੇ ਹੋਰ ਆਗੂ ਪੱਟ ਕੀਤੇ ਆਪਣੇ ਵੱਲ। ਚੀਮਾ ਦੇ ਸਾਬਕਾ ਸਾਥੀ ਤੇ ਕੌਂਸਲਰ ਵੱਲੋਂ ਚੀਮਾ ਤੇ ਗੰਭੀਰ ਇਲਜ਼ਾਮ।
ਅਸੀਂ ਆਵਾਜ਼ੇ ਖਲਕਤ ਆਵਾਜ਼ੇ ਖੁਦਾ, ਉਹ ਖਲਕਤ ਦੇ ਮੁਤਾਬਿਕ ਅਸੀਂ ਐਮਸੀ ਬਣੇ ਆ। ਲੋਕਾਂ ਦਾ ਜਿਹੜਾ ਪਿਆਰ ਇਹਨਾਂ ਨਾਲ ਜ਼ਿਆਦਾ ਸੀਗਾ, ਉਹ ਸਾਨੂੰ ਖੁਦ ਆ ਕੇ ਕਹਿ ਰਹੇ ਸੀਗੇ ਵੀ ਤੁਸੀਂ ਇੰਦਰ ਪ੍ਰਤਾਪ ਦੀ ਸਪੋਰਟ ਕਰੋ। ਇਹਨਾਂ ਨੇ ਸਮੁੱਚਾ ਫੈਸਲਾ ਸੀਗਾ ਜੇ ਜਾਣਾ ਤਾਂ ਆਪਾਂ ਸਾਰੇ ਇਕੱਠੇ ਜਾਣਾ। ਆਵਾਮ ਦੀ ਆਵਾਜ਼ ਜਿਹੜੀ ਹੋ ਜਾਏ ਨਾ, ਉਹਨੂੰ ਡੱਕਿਆ ਨਹੀਂ ਜਾ ਸਕਦਾ।
ਮੈਂ ਨਵਤੇਜ ਸਿੰਘ ਚੀਮਾ ਨੂੰ ਆਪਣੇ ਟਿਕਟ ਲੈਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਜੀ, ਟਿਕਟ ਪਹਿਲਾਂ ਤਾਂ ਦੇਣੀ ਆ ਜਾਂ ਸਟਾਮ ਪਹਿਲਾਂ ਤੇ ਨਾਲ ਇੱਕ ਚੈੱਕ। ਮੇਰੇ ਕੋਲ ਦੋਨੇ ਖਾਲੀ ਹੱਥ ਉਹਨਾਂ ਨੇ ਸਾਈਨ ਕਰਾ ਕੇ ਚੈੱਕ ਤੇ ਸਟਾਮ ਮੇਰੇ ਕੋਲ ਲਏ, ਕਹਿੰਦੇ ਟਿਕਟ ਤੈਨੂੰ ਤਾਂ ਦੇਣੀ ਹੈ।
ਜੋ ਸਾਨੂੰ ਟਿਕਟ ਦਿੱਤੀ ਨਹੀਂ, ਉਸ ਤੋਂ ਪਹਿਲਾਂ ਸਾਡੇ ਚੈੱਕ ਲਿੱਤਾ ਮਨੀਸ਼ ਕੋਹਲੀ ਨਾਲ।
ਇਕੱਲੇ ਤੁਹਾਡੇ ਕੋਲ ਲਿੱਤਾ ਕਿ ਸਾਰੇ?
ਮੈਂ ਆਪਣੇ ਆਪਣਾ ਦਿੱਤਾ, ਬਾਕੀਆਂ ਬਾਕੀਆਂ ਪੁੱਛ ਲਓ।
ਇਸ ਕਰਕੇ ਲੈ ਸਾਡੇ ਕੋਲ ਚੈੱਕ ਵੀ ਤੁਹਾਨੂੰ ਟਿਕਟਾਂ ਤਾਂ ਮਿਲਣੀਆਂ ਵਾ ਜੇ ਤੁਸੀਂ ਚੈੱਕ ਬਲੈਂਕ ਦਿਓਗੇ, ਤੁਸੀਂ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਨਾਲ ਨਾ ਚਲੇ ਜਾਓ। ਤੇ ਅਸੀਂ ਇਹ ਨਹੀਂ ਸੀ ਸੋਚਿਆ ਵੀ ਇਹ ਸਾਨੂੰ ਮੁੜ ਕੇ ਸਾਡੀ ਧੌਣ ਤੇ ਗੋਡਾ ਰੱਖਣ ਵਾਲੀ ਗੱਲ ਆ ਗਈ।
ਇਹ ਨਾ ਰਿਜ਼ਰਵ ਬੈਂਕ ਆਫ ਇੰਡੀਆ, ਨਾ ਇਹ ਸਟੇਟ ਬੈਂਕ ਆਫ ਇੰਡੀਆ ਕਿ ਲੋਨ ਦੇ ਰਿਹਾ ਤੇ ਚੈੱਕ ਲੈ ਲਏਗਾ, ਇੱਦਾਂ ਨਹੀਂ ਹੋਊਗਾ। ਦੇਖੋ, ਰਾਜਨੀਤੀ ਤਾਂ ਵੋਟ ਵੋਟ ਤਾਂ ਹੱਥ ਜੋੜ ਕੇ ਮੰਗੀ ਦੀ ਹੈ। ਇਹਨਾਂ ਦੇ ਹੱਥ ਜੋੜੇ ਤਾਂ ਸਾਡੇ ਨਾਲ ਹੈ। ਮੈਨੂੰ ਦੋ ਹਜ਼ਾਰ ਚਾਰ ਦੇ ਜਾਣਦੇ ਆ, ਮੇਰਾ ਇਹਨਾਂ ਦਾ ਰਿਸ਼ਤਾ, ਮੈਂ ਕਦੇ ਚੈੱਕ ਲਿਆ ਕਿਸੇ ਤੋਂ? ਪਰਸੋਂ ਨੂੰ ਕੱਲੇ ਕੱਲੇ ਤੋਂ ਐਫੀਡੇਵਿਟ ਲੈ ਕੇ ਕਿ ਚੈੱਕ ਨੰਬਰ ਆ ਔਰ ਮੇਰਾ ਬਲੈਂਕ ਐਫੀਡੇਵਿਟ ਆ, ਇਹ ਮਿਸਯੂਜ਼ ਕਰੇਗਾ, ਉਹਦਾ ਪਰਚਾ ਥੱਲੇ।
ਸ਼ਾਇਦ ਅਜਿਹੀ ਚੋਣ ਨਹੀਂ ਦੇਖੀ ਹੋਣੀ ਜਿੱਥੇ ਮੁਕਾਬਲਾ ਇੱਕ ਪਾਰਟੀ ਦੇ ਹੀ ਦੋ ਆਗੂਆਂ ਵਿੱਚ ਹੋਵੇ ਤੇ ਰਾਤ ਇੱਕ ਵਜੇ ਅਜਿਹਾ ਝਟਕਾ ਦਿੱਤਾ ਜਾਵੇ ਕਿ ਸ਼ਹਿਰ ਦੀ ਸੱਤਾਧਾਰੀ ਪਾਰਟੀ ਦੀ ਪੂਰੀ ਕਰੀਮ ਦਲ ਹੀ ਬਦਲ ਜਾਵੇ। ਪੰਜਾਬ ਵਿੱਚ ਇਸ ਸਮੇਂ ਸਭ ਤੋਂ ਦਿਲਚਸਪ ਚੋਣ ਗੇਮ ਤੇ ਸਭ ਤੋਂ ਅਹਿਮ ਮੁਕਾਬਲਾ ਸੁਲਤਾਨਪੁਰ ਲੋਧੀ ਵਿੱਚ ਬਣਦਾ ਨਜ਼ਰ ਆ ਰਿਹਾ। ਜਿਸ ਦਿਨ ਤੋਂ ਰਾਣਾ ਗੁਰਜੀਤ ਸਿੰਘ ਵੱਲੋਂ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਦੇ ਸੁਲਤਾਨਪੁਰ ਲੋਧੀ ਤੋਂ ਚੋਣ ਲੜਾਉਣ ਦਾ ਫੈਸਲਾ ਕੀਤਾ ਅਤੇ ਇੰਦਰ ਪ੍ਰਤਾਪ ਦੀ ਚੋਣ ਕਮਾਂਡ ਆਪਣੇ ਹੱਥ ਲਈ ਹੈ ਅਤੇ ਪਹਿਲੇ ਦਿਨ ਵਿਧਾਇਕ ਨਵਤੇਜ ਚੀਮਾ ਦੇ ਪਿੰਡ ਵੱਡਾ ਇਕੱਠ ਕਰਕੇ ਆਪਣੇ ਇਰਾਦੇ ਜ਼ਾਹਰ ਕੀਤੇ ਤੇ ਉਸ ਤੋਂ ਬਾਅਦ ਲਗਾਤਾਰ ਨਵਤੇਜ ਚੀਮਾ ਦੇ ਬੰਦੇ ਪੱਟੇ ਜਾ ਰਹੇ ਹਨ। ਪਹਿਲਾਂ ਕਈ ਬਲਾਕ ਸੰਮਤੀ ਮੈਂਬਰ ਤੇ ਫਿਰ ਹੋਰ ਆਗੂ। ਬੀਤੇ ਕੱਲ੍ਹ ਸਾਬਕਾ ਪ੍ਰਧਾਨ ਤੇ ਮੌਜੂਦਾ ਐਮਸੀ ਅਸ਼ੋਕ ਮੋਗਲਾ ਤੇ ਹੁਣ ਮੌਜੂਦਾ ਨਗਰ ਕੌਂਸਲ ਪ੍ਰਧਾਨ ਦੀਪਕ ਧੀਰ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤੇ ਕੌਂਸਲਰ ਤੇਜਵੰਤ ਸਿੰਘ ਸਮੇਤ ਲਗਭਗ ਦਸ ਹੀ ਕਾਂਗਰਸੀ ਕੌਂਸਲਰ ਅਤੇ ਇਵੇਂ ਕਹਿ ਲਓ ਕਿ ਸ਼ਹਿਰ ਦੀ ਸਾਰੀ ਉਹ ਕਰੀਮ, ਜਿਸ ਨੂੰ ਇਹ ਕਹਿ ਲਓ ਕਿ ਵਿਧਾਇਕ ਨਵਤੇਜ ਚੀਮਾ ਦੇ ਸੱਜੇ ਖੱਬੇ ਮੋਢੇ, ਸਭ ਸਾਥ ਛੱਡ ਰਾਣਾ ਇੰਦਰ ਪ੍ਰਤਾਪ ਦੇ ਹੱਕ ਵਿੱਚ ਭੁਗਤ ਗਏ।
ਸਮਾਂ ਅੱਧੀ ਰਾਤ ਇੱਕ ਵਜੇ ਦਾ ਤੇ ਸਥਾਨ ਨਗਰ ਕੌਂਸਲਰ ਦੇ ਪ੍ਰਧਾਨ ਦੀਪਕ ਧੀਰ ਦਾ ਘਰ। ਇੱਕ ਇਕੱਠ ਦੌਰਾਨ ਨਗਰ ਕੌਂਸਲ ਦੇ ਲਗਭਗ ਸਾਰੇ ਦਸੇ ਕਾਂਗਰਸੀ ਕੌਂਸਲਰ ਨੇ ਮੌਜੂਦਾ ਵਿਧਾਇਕ ਨਵਤੇਜ ਚੀਮਾ ਦਾ ਸਾਥ ਛੱਡ ਦਿੱਤਾ ਤੇ ਰਾਣਾ ਦਾ ਸਮਰਥਨ ਦੇ ਦਿੱਤਾ। ਕੌਂਸਲਰ ਵੱਲੋਂ ਹੁਣ ਚੀਮਾ ਦਾ ਸਾਥ ਛੱਡ ਰਾਣਾ ਇੰਦਰ ਪ੍ਰਤਾਪ ਦਾ ਸਮਰਥਨ ਨੂੰ ਸਮੇਂ ਦੀ ਮੰਗ ਤੇ ਇਲਾਕੇ ਵਿੱਚ ਰਾਣਾ ਦੀ ਲਹਿਰ ਦੱਸਿਆ ਤੇ ਹਾਈ ਕਮਾਂਡ ਤੋਂ ਟਿਕਟ ਬਦਲਣ ਦੀ ਮੰਗ ਤੱਕ ਕਰ ਦਿੱਤੀ।
ਪਹਿਲੀ ਪਾਤਸ਼ਾਹੀ ਦੇ ਆਸ਼ੀਰਵਾਦ ਸਦਕਾ ਅੱਜ ਸਰਦਾਰ ਇੰਦਰ ਪ੍ਰਤਾਪ ਸਿੰਘ ਜੀ ਰਾਣਾ ਜੀ ਨੂੰ ਸਾਡੇ ਸਾਰੇ ਹੀ ਕੌਂਸਲਰ ਸਾਹਿਬਾਨ ਯੂਨਾਨੀਮਸਲੀ ਨਾਲ ਸਮਰਥਨ ਦੇ ਰਹੇ ਆ ਔਰ ਬਹੁਤ ਵਧੀਆ ਫੀਲ ਕਰ ਰਹੇ ਆ।
ਵਜ੍ਹਾ ਕੀ ਰਹੀ ਹੈ ਨਵਤੇਜ ਚੀਮਾ ਦਾ ਸਾਥ ਛੱਡਣ ਦੀ? Clear clear.
ਸਾਥ ਛੱਡਣਾ ਲੋੜ ਸੀ ਅੱਜ ਦੀ। ਅੱਜ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਜਿਹੜੀ ਇਹ ਆਮ ਜਿਹੜੀ ਹਵਾ ਸੀਗੀ, ਇੰਦਰ ਪ੍ਰਤਾਪ ਰਾਣਾ ਜੀ ਦੀ ਲਹਿਰ ਸੀਗੀ, ਉਹਨੂੰ ਦੇਖਦੇ ਹੋਏ ਸਾਰਿਆਂ ਨੇ ਅਸੀਂ।
ਕੀ ਕੰਮ ਕੁੰਮ ਨਹੀਂ ਪਹਿਲਾਂ ਹੋਏ ਜਾਂ ਕੀ ਵਜ੍ਹਾ, ਉਹ ਦੱਸੋ।
ਨਹੀਂ, ਕੰਮ ਤਾਂ ਚਲੋ ਹੋਏ ਆ, ਸਰਕਾਰਾਂ ਦੇ ਵਿੱਚ ਕੰਮ ਹੋਇਆ, ਸਰਕਾਰ ਨੇ ਕੰਮ ਬਹੁਤ ਕੀਤੇ ਆ, ਪਰ ਇਹ ਆ ਵੀ ਆਪਣੇ ਬਹੁਤ ਵਧੀਆ ਫੀਲ ਕਰ ਰਹੇ ਸਾਰੇ।
ਕਿੰਨੇ ਕੌਂਸਲਰਾਂ ਨੇ ਜਿਹੜਾ ਅੱਜ ਰਾਣਾ ਇੰਦਰ ਪ੍ਰਤਾਪ ਨੂੰ ਸਮਰਥਨ ਦਿੱਤਾ ਵਾ?
ਦਸ ਕੌਂਸਲਰ ਸਾਡੇ ਆ ਉਹ ਜਿਨ੍ਹਾਂ ਨੇ ਅੱਜ ਸਮਰਥਨ ਦਿੱਤਾ ਹੈ।
ਉਹਦਾ ਕੁੱਲ ਕਿੰਨੇ ਕੌਂਸਲਰ ਨੇ ਕਾਂਗਰਸ ਦੇ?
ਦਸ ਕੌਂਸਲਰ ਹੀ ਆ ਜੀ ਕਾਂਗਰਸ ਦੇ, ਤਿੰਨ ਹੈਗੇ ਅਕਾਲੀ ਦਲ ਦੇ, ਦਸ ਕੌ ਦਸ ਕਾਂਗਰਸ ਦੇ ਜਿਹੜੇ ਐਮ ਸੀ ਆ ਉਹਨਾਂ ਨੇ ਸਮਰਥਨ ਦਿੱਤਾ।
ਯਾਨੀ ਕਿ ਪੂਰੇ ਸ਼ਹਿਰ ਦੇ ਐਮਸੀਆਂ ਨੇ, ਜਿਹੜੇ ਕਾਂਗਰਸ ਦੇ ਕੌਂਸਲਰ ਆ, ਉਹਨਾਂ ਨੇ ਸਮਰਥਨ ਦੇ ਦਿੱਤਾ।
ਹਾਂ ਸਾਰੇ ਹਾਂ ਸਾਰੇ ਸ਼ਹਿਰ ਦੇ ਐਮ ਸੀ ਨੇ।
ਕੀ ਲੱਗਦਾ ਆਉਣ ਵਾਲੀਆਂ ਚੋਣਾਂ ਦਾ ਕੀ ਰਿਜ਼ਲਟ ਹੋਏਗਾ ਸੁਲਤਾਨਪੁਰ ਲੋਧੀ ਹਲਕੇ ਦਾ?
ਸੁਲਤਾਨਪੁਰ ਹਲਕੇ ਤੋਂ ਰਾਣਾ ਇੰਦਰ ਪ੍ਰਤਾਪ ਵਿਨਿੰਗ ਹੋਣਗੇ ਔਰ ਅੱਛੇ ਮਾਰਜਨ ਨਾਲ ਹੋਣਗੇ।
ਟਿਕਟ ਦੀ ਅਨਾਉਂਸਮੈਂਟ ਹੋ ਚੁੱਕੀ ਹੈ। ਟਿਕਟ ਦੇ ਵਿੱਚ ਜਿਹੜੇ ਉਮੀਦਵਾਰ ਜਿਹੜੇ ਨਵਤੇਜ ਚੀਮਾ ਨੇ, ਜੋ ਅੱਜ ਦੇ ਹਾਲਾਤ ਤੇ ਕੀ ਦੁਬਾਰਾ ਇਹੋ ਜਿਹੀ ਮੰਗ ਵੀ ਹੋ ਸਕਦੀ ਹੈ ਕਿ ਟਿਕਟ ਬਦਲ ਦਿੱਤੀ ਜਾਵੇ?
ਟਿਕਟ ਦੀ ਮੰਗ ਹੋ ਸਕਦਾ ਚੱਲ ਰਹੀ ਹੈ ਗੱਲ, ਬਾਕੀ ਹਾਈ ਕਮਾਂਡ ਨੇ ਦੇਖਣਾ, ਉਹ ਫੈਸਲਾ ਜਿਹੜਾ ਹਾਈ ਕਮਾਂਡ ਦੇ ਹੱਥ ਵਿੱਚ।
ਕੋਈ ਹੋਰ ਵੀ ਤੁਹਾਡੇ ਨਾਲ ਆ ਰਿਹਾ, ਹੋਰ ਵੀ ਕੋਈ ਸ਼ਾਮਲ ਹੋ ਰਿਹਾ ਵਾ?
ਤੁਹਾਡੇ ਵੱਲੋਂ
ਬਹੁਤ ਬੰਦੇ ਆ ਜੀ, ਬਹੁਤ ਬੰਦੇ ਆ ਜਿਹੜੇ ਅਪਰੋਚ ਕਰ ਰਹੇ ਆ ਔਰ ਆਪ ਬੁਲਾ ਰਹੇ ਆ ਰਾਣਾ ਇੰਦਰ ਪ੍ਰਤਾਪ ਜੀ ਨੂੰ। ਅੱਜ ਵੀ ਜਿੱਦਾਂ ਹੋਰ ਵੀ ਸ਼ਹਿਰ ਦੇ ਵਿੱਚ ਕਾਫੀ ਅੱਜ ਸ਼ਾਮਲ ਹੋਏ ਆ।
ਨਹੀਂ, ਤੁਹਾਡੇ ਜੋ ਤੁਸੀਂ ਦਸ ਐਮ ਸੀ ਸੀਗੇ ਜਾਂ ਜਿੰਨੇ ਵੀ ਤੁਸੀਂ ਅੱਜ ਸ਼ਾਮਲ ਹੋਏ ਹੋ, ਕੀ ਤੁਹਾਡੇ ਵੱਲੋਂ ਕੋਈ ਮੰਗ ਇਹੋ ਜਿਹੀ ਹੈਗੀ ਹੈ ਕਿ ਟਿਕਟ ਜਿਹੜੀ ਬਦਲ ਦਿੱਤੀ ਜਾਵੇ?
ਨਹੀਂ, ਬਿਲਕੁਲ ਅਸੀਂ ਤਾਂ ਇਹ ਮੰਗ ਕਰਾਂਗੇ ਵੀ ਰਾਣਾ ਇੰਦਰ ਪ੍ਰਤਾਪ ਜੀ ਨੂੰ ਟਿਕਟ ਦੇ ਕੇ ਔਰ ਇਹਨਾਂ ਨੂੰ ਸੁਲਤਾਨਪੁਰ ਦੀ ਜਿਹੜੀ ਕਮਾਂਡ ਦਿੱਤੀ ਜਾਵੇ।
ਅਗਰ ਨਹੀਂ ਅਹ, ਹੁੰਦਾ ਇੱਦਾਂ ਤਾਂ ਫਿਰ?
ਫਿਰ ਕੋਈ ਨਹੀਂ, ਫਿਰ ਰਾਣਾ ਇੰਦਰ ਪ੍ਰਤਾਪ ਜੀ ਆਜ਼ਾਦ ਲੜਨਗੇ ਔਰ ਅਸੀਂ ਜਿੱਤਾਂਗੇ।
ਦੇਖੋ, ਅਸੀਂ ਤੇ ਪਾਰਟੀ ਦੇ ਕੀ ਕਹਿੰਦੇ ਘੋੜੇ ਆ ਦੌੜਨ ਵਾਲੇ, ਤੇ ਪਾਰਟੀ ਦੇ ਹਿੱਤਾਂ 'ਚ ਕੰਮ ਕਰਦੇ ਆ। ਸਾਡੇ ਨਾਲ ਜਿਹੜਾ ਟੀਮ ਵਰਕ ਹੁੰਦਾ, ਉਹ ਸਾਡੇ ਜਿਹੜੇ ਗਾਂਹ ਸਾਨੂੰ ਜਿੱਦਾਂ ਐਮ ਸੀ ਬਣਾਉਂਦੇ ਆ, ਕੌਂਸਲਰ ਬਣਾਉਂਦੇ ਆ, ਜਦੋਂ ਉਹ ਆ ਕੇ ਉਹਨਾਂ ਦੇ ਪਰਾਂ ਦੇ ਜਿਹਨਾਂ ਤੇ ਅਸੀਂ ਉੱਡਦੇ ਆ, ਉਹ ਕਹਿਣ ਲੱਗ ਪੈਣ ਵੀ ਅਸੀਂ ਇੰਦਰ ਪ੍ਰਤਾਪ ਦੀ ਸਪੋਰਟ ਕਰੋ, ਤੇ ਫਿਰ ਸਾਨੂੰ ਉਹ ਕਰਨੀ ਜ਼ਰੂਰੀ ਸੀਗੀ। ਅਸੀਂ ਆਵਾਜ਼ੇ ਖਲਕਤ ਆਵਾਜ਼ੇ ਖੁਦਾ, ਉਹ ਖਲਕਤ ਦੇ ਮੁਤਾਬਕ ਅਸੀਂ ਐਮਸੀ ਬਣੇ ਆ, ਖਲਕਤ ਦੇ ਮੁਤਾਬਕ ਹੀ ਅਸੀਂ ਚੇਅਰਮੈਨ ਬਣੇ ਆ। ਤੇ ਅਸੀਂ ਇਹ ਉਸ ਆਵਾਜ਼ ਨੂੰ ਦੇਖਦੇ ਹੋਏ ਲੋਕਾਂ ਦਾ ਜਿਹੜਾ ਪਿਆਰ ਇਹ ਨਾਲ ਜ਼ਿਆਦਾ ਸੀਗਾ, ਉਹ ਸਾਨੂੰ ਖੁਦ ਆ ਕੇ ਕਹਿ ਰਹੇ ਸੀਗੇ ਵੀ ਤੁਸੀਂ ਇੰਦਰ ਪ੍ਰਤਾਪ ਦੀ ਸਪੋਰਟ ਕਰੋ। ਤੇ ਮੈਨੂੰ ਇਸ ਗੱਲ ਦੀ ਸਾਰੇ ਕੌਂਸਲਰਾਂ ਨੇ, ਪ੍ਰਧਾਨ ਜੀ ਬੈਠੇ ਆ ਸਤਿਕਾਰਯੋਗ, ਵਾਈਸ ਪ੍ਰਧਾਨ ਜੀ ਨਵ ਨਵਨੀਤ ਜੀ ਬੈਠੇ ਆ, ਮੋਗਲਾ ਜੀ ਬੈਠੇ ਆ, ਸਾਰੇ ਜਾਣੇ ਸਤਿਕਾਰਯੋਗ ਆ ਸਾਡੇ। ਇਹਨਾਂ ਨੇ ਸਮੁੱਚਾ ਫੈਸਲਾ ਸੀਗਾ ਵੀ ਜੇ ਜਾਣਾ ਤਾਂ ਆਪਾਂ ਸਾਰਿਆਂ ਇਕੱਠੇ ਜਾਣਾ ਤੇ ਇੱਦਾਂ ਮਤਲਬ ਬਿਖਰਨਾ ਨਹੀਂ ਜੀ। ਤੇ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਹੋਇਆ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਸਾਰੇ।
ਪ੍ਰੈਸ ਦੇ ਮਾਧਿਅਮ ਨਾਲ ਨਵਤੇਜ ਸਿੰਘ ਚੀਮਾ ਨੂੰ ਕੁਝ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਦੇਖੋ ਗੱਲ ਆ, ਜਦੋਂ ਆਵਾਮ ਦੀ ਆਵਾਜ਼ ਜਿਹੜੀ ਹੋ ਜਾਏ ਨਾ, ਉਹਨੂੰ ਡੱਕਿਆ ਨਹੀਂ ਜਾ ਸਕਦਾ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਤੇ ਅਸੀਂ ਹੁਣ ਜੋ ਜੋ ਭਾਵੇਂ ਵੱਡੇ ਰਾਣਾ ਜੀ ਦਾ ਕਪੂਰਥਲੇ ਸਮਰਥਨ ਹੋ ਰਿਹਾ, ਉੱਦਾਂ ਹੀ ਇਹਦਾ ਮਿੱਠ ਬੋਲਣਾ ਸੁਭਾਅ ਆ ਇਹ ਇੰਦਰ ਪ੍ਰਤਾਪ ਦਾ ਵੀ, ਲੋਕਾਂ ਦੇ ਵਿੱਚ ਜਾ ਕੇ ਕੀਲਦਾ ਵਾ, ਇੱਦਾਂ ਦੀ ਗੱਲ ਨਹੀਂ ਗੀ।
ਟਿਕਟ ਬਦਲਣ ਨੂੰ ਲੈ ਕੇ ਹਾਈ ਕਮਾਂਡ ਨੂੰ ਤੁਹਾਡੀ ਕੀ ਅਪੀਲ ਹੈ?
ਅਸੀਂ ਤਾਂ ਉਹ ਦੇਖੋ ਗੱਲ ਆ, ਇਹਦੇ ਇਹ ਤੇ ਹੁਣ ਹਾਈ ਕਮਾਂਡ ਨੇ ਦੇਖਣਾ।
ਨਹੀਂ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਲੋਕਾਂ ਦਾ ਜਿਹੜਾ ਜਨਸੈਲਾਬ ਆ ਇੱਕ ਰਾਣਾ ਜੀ ਦੇ ਨਾਲ ਪੂਰਾ ਜੁੜਿਆ ਹੋਇਆ, ਤੁਹਾਨੂੰ ਜਿਹਦੇ ਕਰਕੇ ਰਾਣਾ ਜੀ ਦੇ ਨਾਲ ਆਉਣਾ ਪਿਆ, ਹੁਣ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ
ਜਨ ਸਲਾਬ ਸ਼ਹਿਰ ਦੇ ਵਿੱਚ ਦੇਖੋ ਜੀ, ਸ਼ਹਿਰ ਸ਼ਹਿਰ ਦੀ ਜਿਹੜੀ ਪੋਜੀਸ਼ਨ ਹੈ ਨਾ, ਜਿਹੜੀ ਸ਼ਹਿਰ ਦੇ ਮੇਰੇ ਸਾਨੂੰ ਸਾਰਾ ਪਤਾ, ਸ਼ਹਿਰ ਦੇ ਆਵਾਮ ਦੀ ਜਿਹੜੀ ਹੈ ਨਾ, ਉਹ ਜਿਹੜਾ ਸਾਡੇ ਜਿਨ੍ਹਾਂ ਕੋ ਅਸੀਂ ਐਮਸੀ ਬਣਨਾ ਹੁੰਦਾ, ਜਿਨ੍ਹਾਂ ਜਿਹੜੀ ਸੰਗਤ ਕੋ ਜਾ ਕੇ ਜਾਣਾ ਹੁੰਦਾ, ਉਹ ਸੰਗਤ ਦਾ ਝੁਕਾਅ ਹੰਡਰਡ ਪਰਸੈਂਟ ਇਹਨਾਂ ਨਾਲ ਹੋ ਗਿਆ।
ਕੀ ਤੁਹਾਡੇ ਵੱਲੋਂ ਹਾਈ ਕਮਾਂਡ ਨੂੰ ਵੀ ਇੱਦਾਂ ਦਾ ਕੋਈ ਪੱਤਰ ਲਿਖਿਆ ਜਾਊਗਾ ਦਸਾਂ ਐਮਸੀਆਂ ਵੱਲੋਂ?
ਹਾਈ ਕਮਾਂਡ ਇਹੀ ਹੈ ਵੀ ਹਾਂ, ਹਾਈ ਕਮਾਂਡ ਦਾ ਇਹੀ ਹੈ ਵੀ ਹਾਈ ਕਮਾਂਡ ਨੇ ਦੇਖਣਾ। ਤੇ ਅੱਗੇ ਵੀ ਇਹਨਾਂ ਦੀ ਜਿੱਦਾਂ ਧੀਰ ਸਾਹਿਬ ਨੇ ਦੱਸਿਆ ਵੀ ਗੱਲ ਚੱਲ ਰਹੀ ਆ, ਤੇ ਜੇ ਸਾਡੇ ਲਈ ਤਾਂ ਹੁਣ ਇਹੋ ਹੀ ਕਾਂਗਰਸ ਹੋ ਜਾਏ ਜਾਂ ਆਜ਼ਾਦ ਹੋ ਜਾਏ, ਸਾਡੇ ਲਈ ਤਾਂ ਹੁਣ ਇੱਕੋ ਹੀ ਹੈ ਨਾ। ਅਸੀਂ ਤਾਂ ਹੁਣ ਇਹਦੇ ਮਗਰ ਖੜੇ ਆ ਇੰਦਰ ਪ੍ਰਤਾਪ ਦੇ।
ਜਿਵੇਂ ਹੀ ਦਸ ਦੇ ਕਰੀਬ ਕੌਂਸਲਰ ਨੇ ਨਵਤੇਜ ਚੀਮਾ ਦਾ ਸਾਥ ਛੱਡ ਰਾਣਾ ਇੰਦਰ ਪ੍ਰਤਾਪ ਦਾ ਸਮਰਥਨ ਕੀਤਾ, ਨਾਲ ਹੀ ਨਵਤੇਜ ਚੀਮਾ ਤੇ ਗੰਭੀਰ ਇਲਜ਼ਾਮ ਮੜ੍ਹ ਦਿੱਤੇ। ਇਨ੍ਹਾਂ ਕੌਂਸਲਰਾਂ ਮੁਤਾਬਕ ਕੌਂਸਲਰ ਚੋਣ ਤੋਂ ਪਹਿਲਾਂ ਵਿਧਾਇਕ ਨਵਤੇਜ ਚੀਮਾ ਵੱਲੋਂ ਸਾਰੇ ਕੌਂਸਲਰ ਉਮੀਦਵਾਰਾਂ ਤੋਂ ਖਾਲੀ ਚੈੱਕਾਂ ਤੇ ਕੁਝ ਤੋਂ ਨਾਲ ਖਾਲੀ ਐਫੀਡੇਵਿਟ ਵੀ ਲਏ ਗਏ ਸਨ।
ਮੈਂ ਨਵਤੇਜ ਸਿੰਘ ਚੀਮਾ ਨੂੰ ਆਪਣੇ ਟਿਕਟ ਲੈਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਜੀ ਟਿਕਟ ਪਹਿਲਾਂ ਤਾਂ ਦੇਣੀ ਆ ਜਾਂ ਸਟਾਂਪ ਪਹਿਲਾਂ ਤੇ ਨਾਲ ਇੱਕ ਚੈੱਕ। ਮੇਰੇ ਕੋਲ ਦੋਨੇ ਖਾਲੀ ਹੱਥ ਉਹਨਾਂ ਨੇ ਸਾਈਨ ਕਰਾ ਕੇ ਚੈੱਕ ਤੇ ਸਟਾਂਪ ਮੇਰੇ ਕੋਲ ਲਏ ਉਹਨਾਂ ਨੇ, ਕਹਿੰਦੇ ਟਿਕਟ ਤੈਨੂੰ ਤਾਂ ਦੇਣੀ ਆ, ਉੱਦਾਂ ਕਿ ਤੁਹਾਨੂੰ ਦੇਣੀ ਟਿਕਟ।
ਕੀ ਕਰਨੇ ਕੀ ਸੀ ਉਹ ਸਟਾਂਪ ਚੈੱਕ ਜਿਹੜੇ ਸੀ?
ਸਟਾਂਪ ਲਿਆ ਜੋ ਮਰਜ਼ੀ ਕਰ ਸਕਦਾ ਜੀ ਸਾਡੇ ਤੇ, ਜਦੋਂ ਮਰਜ਼ੀ ਅੰਗੂਠਾ ਦੇ ਸਕਦਾ ਸਾਡੇ ਤੇ।
ਮਤਲਬ ਕਿ ਤੁਹਾਨੂੰ ਬਲੈਕਮੇਲਿੰਗ ਕੀਤੀ ਗਈ।
ਬਲੈਕਮੇਲ ਕੀਤੀ ਕੀਤੀ ਗਈ।
ਪਰ ਇੱਦਾਂ ਆਪਾਂ ਕਿੱਦਾਂ ਦੇ ਸਕਦੇ ਹਾਂ ਜੀ ਚੈੱਕ ਜਦੋਂ ਆਪਾਂ ਕੋਲ ਬਲੈਂਕ ਚੈੱਕ ਬਲੈਂਕ ਨਹੀਂ, ਕਿੱਦਾਂ ਦਿੱਤਾ ਜਾ ਸਕਦਾ?
ਉਹਨਾਂ ਟਿਕਟ ਟਿਕਟ ਤੋਂ ਪਹਿਲਾਂ ਮੰਗਿਆ ਜੀ ਉਹਨਾਂ ਨੇ।
ਆਪਾਂ ਕਿਸੇ ਤੇ ਇੰਨਾ ਭਰੋਸਾ ਕਿੱਦਾਂ ਕਰ ਸਕਦੇ? ਬਲੈਂਕ ਚੈੱਕ ਉਹ ਬਲੈਂਕ ਐਫੀਡੇਵਿਟ।
ਭਰੋਸਾ ਸਾਰਿਆਂ ਨੇ ਦਿੱਤਾ ਹੋਇਆ ਵੀ ਦੇ ਦਿੱਤੇ ਨਾਲ ਜੀ।
ਜੋ ਸਾਨੂੰ ਟਿਕਟ ਦਿੱਤੀ ਨਹੀਂ, ਉਸ ਤੋਂ ਪਹਿਲਾਂ ਸਾਡੇ ਚੈੱਕ ਲਿੱਤਾ ਮਨੀਸ਼ ਕੋਹਲੀ ਦੇ ਨਾਂ ਦਾ।
ਇਕੱਲੇ ਤੁਹਾਡੇ ਕੋਲ ਲਿੱਤਾ ਕਿ ਸਾਰੇ ਐਮਸੀ?
ਮੈਂ ਆਪਣੇ ਆਪਣਾ ਦਿੱਤਾ, ਬਾਕੀਆਂ ਬਾਕੀਆਂ ਪੁੱਛ ਲਓ।
ਤੇ ਐਫੀਡੇਵਿਟ?
ਨਹੀਂ, ਐਫੀਡੇਵਿਟ ਨਹੀਂ ਦਿੱਤਾ, ਕੱਲਾ ਚੈੱਕ ਖਾਲੀ।
ਚੈੱਕ ਰੱਖ ਲਿਆ ਬਲੈਂਕ।
ਹਾਂਜੀ,
ਉਹ ਕਿਉਂ, ਕੀ ਉਹਦਾ ਕੀ ਕਿਹਾ ਗਿਆ ਸੀ, ਕਾ ਕਿਸ ਵਾਸਤੇ ਚੈੱਕ?
ਕਿ ਟਿਕਟ ਟਿਕਟ ਦੇਣ ਵਾਸਤੇ।
ਕੀ ਕਾਰਨ ਕੀ ਸੀਗਾ ਚੈੱਕ ਦੇਣ ਦਾ? ਟਿਕਟ ਦੇਣ ਦਾ ਕੋਈ ਭਰੋਸਾ ਨਹੀਂ ਸੀ ਤੁਹਾਡੇ ਉੱਤੇ ਵੀ ਤੁਸੀਂ ਪਾਰਟੀ ਬਦਲ ਲਓਗੇ?
ਨਹੀਂ, ਇਹ ਨਹੀਂ ਪਤਾ ਕਿਹਦਾ ਗੱਲ ਬਾਬਾ ਚੈੱਕ ਦਾ ਮੋਗਲਾ ਕਿਹਾ ਮੇਰੇ ਕੋਲ ਮੇਰਾ ਪਹਿਲੇ ਵੀ ਚੈੱਕ ਪਿਆ ਹੈਗਾ ਤੇ ਅਸੀਂ ਵੀ ਦੇ ਦਿੱਤਾ ਫਿਰ ਚੈੱਕ।
ਤੁਸੀਂ ਦਿੱਤਾ ਜੀ?
ਚੈੱਕ ਦਿੱਤਾ ਇਹਨਾਂ ਨੇ, ਇਸ ਕਰਕੇ ਲਏ ਸਾਡੇ ਕੋਲ ਚੈੱਕ ਵੀ ਤੁਹਾਨੂੰ ਟਿਕਟਾਂ ਤਾਂ ਮਿਲਣੀਆਂ ਵਾ ਜੇ ਤੁਸੀਂ ਚੈੱਕ ਬਲੈਂਕ ਦਿਓਗੇ, ਤੁਸੀਂ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਨਾਲ ਨਾ ਚਲੇ ਜਾਓ। ਜਦੋਂ ਕਿ ਅਸੀਂ
ਮੋਗਲਾ ਜੀ, ਇਕੱਲੇ ਤੁਹਾਡੇ ਦੋ ਐਮਸੀਆਂ ਕੋਲ ਲਿੱਤੇ ਗਏ ਕਿ ਸਾਰੇ ਐਮਸੀਆਂ ਦੇ ਨਾਲ ਇਹੀ ਸੀਗਾ?
ਸਾਰੇ ਐਮਸੀਆਂ ਕੋਲ ਲੈ ਗਏ, ਸਾਰੇ ਐਮਸੀਆਂ ਕੋਲ ਲੈ ਗਏ।
ਤੇ ਉਸ ਟਾਈਮ ਦੇ ਉੱਤੇ ਕਿਉਂ ਨਹੀਂ ਵਿਰੋਧ ਕੀਤਾ ਗਿਆ ਤੁਹਾਡੇ ਵੱਲੋਂ?
ਬਾਕੀਆਂ ਨੂੰ ਪੁੱਛ ਲਓ।
ਵਿਰੋਧ ਕਿਉਂ ਨਹੀਂ? ਅਸੀਂ ਤਾਂ ਕਹਿੰਦੇ ਸੀ ਵੀ ਇਹ ਸਾਰਾ ਕੁਝ ਜਿਹੜਾ ਸਮੂਥਲੀ ਕਾਂਗਰਸ ਪਾਰਟੀ ਦੇ ਕਰਕੇ ਕਰ ਰਹੇ ਸੀ, ਲੇਕਿਨ ਅਸੀਂ ਇਹ ਅਸੀਂ ਇਹ ਨਹੀਂ ਸੋਚਿਆ ਵੀ ਇਹ ਸਾਨੂੰ ਮੁੜ ਕੇ ਸਾਡੀ ਧੌਣ ਤੇ ਗੋਡਾ ਰੱਖਣ ਵਾਲੀ ਗੱਲ ਆ ਜੂ।
ਨਹੀਂ, ਟਿਕਟਾਂ ਨਹੀਂ ਲੈਣੀਆਂ ਸੀ।
ਇਸ ਕਰਕੇ
ਮਤਲਬ ਜੇ ਇਹਨਾਂ ਤੋਂ ਕੋਈ ਸੱਜੇ ਖੱਬੇ ਜਾਣਾ ਚਾਹੇ ਤਾਂ ਚੈੱਕ ਨੂੰ ਇਸਤੇਮਾਲ ਕਰੂਗਾ।
ਚੀਮਾ ਦੇ ਸਾਬਕਾ ਸਾਥੀਆਂ ਤੇ ਕੌਂਸਲਰਾਂ ਵੱਲੋਂ ਲਗਾਏ ਆਰੋਪ ਸਹੀ ਹਨ ਜਾਂ ਨਹੀਂ, ਇਹ ਇਹਨਾਂ ਆਰੋਪਾਂ ਦੇ ਚੀਮਾ ਦਾ ਪੱਖ ਆਉਣਾ ਬਾਕੀ ਹੈ। ਪਰ ਇਸ ਮੌਕੇ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਨਵਤੇਜ ਚੀਮਾ ਹੀ ਇੱਕ ਅਜਿਹਾ ਵਿਧਾਇਕ ਹੈ ਜਿਸ ਤੇ ਇੰਨੇ ਗੰਭੀਰ ਇਲਜ਼ਾਮ ਲਗਾਤਾਰ ਲੱਗ ਰਹੇ ਹਨ ਤੇ ਹੁਣ ਰਾਣਾ ਇੰਦਰ ਦੀ ਐਂਟਰੀ ਤੋਂ ਬਾਅਦ ਲੋਕ ਸਾਹਮਣੇ ਵੀ ਆ ਰਹੇ ਹਨ ਤੇ ਚੀਮਾ ਦਾ ਸਾਥ ਵੀ ਛੱਡਦੇ ਜਾ ਰਹੇ ਹਨ। ਉਹਨਾਂ ਚੀਮਾ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਇਹਨਾਂ ਦੇ ਬਲੈਕ ਚੈੱਕ ਤੇ ਐਫੀਡੇਵਿਟ ਕੱਲ੍ਹ ਸ਼ਾਮ ਤੱਕ ਵਾਪਸ ਕਰ ਦੇਵੇ, ਨਹੀਂ ਤਾਂ ਪਰਸੋਂ ਇਹ ਸਭ ਚੀਮਾ ਖਿਲਾਫ ਸ਼ਿਕਾਇਤ ਦਰਜ ਕਰਾਉਣਗੇ।
ਯਾਰੋ, ਇਹ ਕੋਈ ਐਮਐਲਏ ਦੇ ਕੰਮ ਹੁੰਦੇ ਆ? ਉਹ ਸੁਰਜੀਤ ਤੇ ਤਾਂ ਕਰਾਤਾ ਪਰਚਾ, ਇਹਦੇ ਤੇ ਨਹੀਂ ਹੋਊ? ਇਹਦੇ ਤੇ ਵੀ ਹੋਊ। ਕੋਈ ਕਿਸੇ ਤੋਂ ਬਲੈਂਕ ਚੈੱਕ ਨਹੀਂ ਲੈ ਸਕਦਾ। ਇਹ ਨਾ ਰਿਜ਼ਰਵ ਬੈਂਕ ਆਫ ਇੰਡੀਆ, ਨਾ ਇਹ ਸਟੇਟ ਬੈਂਕ ਆਫ ਇੰਡੀਆ ਕਿ ਲੋਨ ਦੇ ਰਿਹਾ ਤੇ ਚੈੱਕ ਲੈ ਲਏਗਾ। ਇੱਦਾਂ ਨਹੀਂ ਹੋਊਗਾ। ਇਹਦੇ ਨਾਲ ਗੰਭੀਰ ਆਰੋਪ ਇੱਕ ਐਮਐਲਏ ਤੇ ਨਹੀਂ ਲੱਗ ਸਕਦੇ ਜੋ ਨਵਤੇਜ ਸਿੰਘ ਚੀਮੇ ਤੇ ਲੱਗ ਰਹੇ ਆ। ਔਰ ਸਾਰਾ ਸ਼ਹਿਰ, ਸਾਰਾ ਹਲਕਾ ਤਰ੍ਹਾਂ ਤਰ੍ਹਾਂ ਕਰਕੇ ਉੱਠਿਆ। ਹਾਲੇ ਤੁਸੀਂ ਵੇਖੋ ਸਹੀ ਲੋਕ ਕਿਵੇਂ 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 ਇਹਦੇ ਤੇ ਐਫੀਡੇਵਿਟ ਦੇਣਗੇ। ਔਰ ਇੱਕ ਜੈਨਪੁਰੀਏ ਦਾ ਤਾਂ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਉਹਦੇ ਮੁੜ ਲੈਣ ਦਿਓ ਪੈਸੇ ਪੂਰੇ, ਫਿਰ ਕਰਾਂਗੇ ਗੱਲ।
ਅੱਧੇ ਅੱਧੇ ਮੁੜ ਗਏ।
ਪ੍ਰਧਾਨ ਜੀ ਦਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਦਾ, ਕੌਂਸਲਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਅੱਜ ਇਕੱਠੇ ਹੋ ਕੇ ਰਾਣਾ ਇੰਦਰ ਪ੍ਰਤਾਪ ਸਿੰਘ, ਜਿਹੜਾ ਹਾਲੇ ਕਿ ਇਸ ਵਕਤ ਤਾਈਂ ਇੰਡੀਪੈਂਡੈਂਟ ਕੈਂਡੀਡੇਟ ਆ, ਉਹਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ। ਪਰ ਮੈਨੂੰ ਦੁੱਖ ਬਹੁਤ ਆ। ਰਾਜਨੀਤਿਕ ਲੋਕ ਮੈਂ ਬੜੇ ਦੇਖੇ, ਮੇਰਾ ਵੀਹ ਸਾਲ ਦਾ ਤਜਰਬਾ ਔਰ ਜਦ ਦਾ ਮੈਂ ਜੰਮਿਆ ਮੇਰਾ ਪਰਿਵਾਰ ਰਾਜਨੀਤਿਕ ਆ। ਮੈਂ ਕਦੇ ਇਤਿਹਾਸ 'ਚ ਇਹ ਨਹੀਂ ਸੁਣਿਆ ਕਿ ਚੁਣੇ ਨੁਮਾਇੰਦਿਆਂ ਦੇ ਐਫੀਡੇਵਿਟ, ਉਹਨਾਂ ਦੇ ਬਲੈਂਕ ਚੈੱਕ। ਕੋਹਲੀ ਸਾਹਿਬ, ਬਲੈਂਕ ਚੈੱਕ ਹੈਗੇ?
ਹਾਂਜੀ ਹਾਂਜੀ, ਦਿੱਤੇ ਆ।
ਹੈਗੇ ਜੀ, ਹੈਗੇ।
ਕਿਹਦੇ ਕਿਹਦੇ?
ਦਿੱਤੇ ਆ,
ਸਾਰਿਆਂ ਦੇ ਆ?
ਸਾਰਿਆਂ ਦੇ ਜੀ।
ਮਨੀਸ਼ ਕੋਹਲੀ ਵੱਲੋਂ ਦਿੱਤੇ ਆ ਨਾਲ।
ਵੇਖੋ, ਮੇਰੀ ਗੱਲ ਸੁਣ ਲਿਓ ਚੀਮਾ ਸਾਹਿਬ, you are a blackmailer. ਜਾਂ ਤੇ ਇਹਨਾਂ ਦੇ ਚੈੱਕ ਐਫੀਡੇਵਿਟ ਵਾਪਸ ਕਰ ਦੇ, ਨਹੀਂ ਤੇਰੇ ਤੇ ਮੈਂ ਪਰਚਾ ਕਰਾਊਂਗਾ।
Very good. ਬੋਲੇ ਸੋ ਨਿਹਾਲ।
ਔਰ ਮੈਂ ਕੋਈ ਮੈਂ ਦੇਖੋ, ਰਾਜਨੀਤੀ ਤਾਂ ਵੋਟ ਵੋਟ ਤਾਂ ਹੱਥ ਜੋੜ ਕੇ ਮੰਗੀ ਦੀ ਆ। ਇਹਨਾਂ ਦੇ ਹੱਥ ਜੋੜੇ ਤਾਂ ਸਾਡੇ ਨਾਲ ਆ। ਇਹ ਮੈਨੂੰ ਦੋ ਹਜ਼ਾਰ ਚਾਰ ਦੇ ਜਾਣਦੇ ਆ, ਮੇਰਾ ਇਹਨਾਂ ਦਾ ਰਿਸ਼ਤਾ। ਮੈਂ ਕਦੇ ਚੈੱਕ ਲਿਆ ਕਿਸੇ ਤੋਂ?
ਨਹੀਂ ਨਹੀਂ,
ਅਸੀਂ ਪੈਸੇ ਵੀ ਨਹੀਂ ਲਏ ਪ੍ਰਧਾਨ ਬਣਾਉਣ ਦੇ। ਪਰ ਚਲੋ, ਉਹ ਇਹਨਾਂ ਦਾ ਆਪਸ ਆਪਸ ਦਾ ਮਸਲਾ, ਲੇਕਿਨ ਜੇ ਚੈੱਕ ਨਾ ਨਾ ਆਏ ਕੱਲ੍ਹ, ਵਕੀਲ ਤੋਂ ਕੱਲੇ ਕੱਲੇ ਵੱਲੋਂ ਤੈਨੂੰ ਮੈਂ ਨੋਟਿਸ ਦਊਂਗਾ, ਜਾਂ ਬਾਰਾਂ ਵਜੇ ਤੇ ਚੈੱਕ ਔਰ ਵਾ- ਉਹ ਵਾਪਸ ਆ ਜਾਣੇ ਚਾਹੀਦੇ ਇਹਨਾਂ ਦੇ। ਕਿ ਕੱਲ੍ਹ ਸ਼ਾਮ ਪੰਜ ਵਜੇ ਕਰਦੀ ਹੈ, ਹੋ ਸਕਦਾ ਸੁਨੇਹਾ ਲੇਟ ਮਿਲੇ।
ਚਲੋ ਠੀਕ।
ਤੇ ਫਿਰ ਪਰਸੋਂ ਨੂੰ ਪਰਸੋਂ ਨੂੰ ਕੱਲੇ ਕੱਲੇ ਤੋਂ ਐਫੀਡੇਵਿਟ ਲੈ ਕੇ ਕਿ ਚੈੱਕ ਨੰਬਰ ਆ ਔਰ ਮੇਰਾ ਬਲੈਂਕ ਐਫੀਡੇਵਿਟ ਆ, ਇਹ ਮਿਸਯੂਜ਼ ਕਰੇਗਾ, ਉਹਦਾ ਪਰਚਾ ਕਰਾਵਾਂਗੇ।
ਬੇਸ਼ੱਕ ਨਵਤੇਜ ਚੀਮਾ ਪਿਛਲੀ ਦੋ ਵਾਰ ਲਗਾਤਾਰ ਇੱਥੋਂ ਵਿਧਾਇਕ ਰਹੇ ਨੇ ਤੇ ਇਸ ਵਾਰ ਵੀ ਕਾਂਗਰਸ ਦੇ ਉਮੀਦਵਾਰ ਹਨ, ਪਰ ਰਾਣਾ ਦੀ ਆਜ਼ਾਦ ਐਂਟਰੀ ਤੋਂ ਬਾਅਦ ਹੁਣ ਨਵਤੇਜ ਚੀਮਾ ਦੇ ਸ਼ਹਿਰਾਂ ਤੇ ਪਿੰਡਾਂ ਦੇ ਵਿਚਲੇ ਸਾਥੀ ਛੱਡ ਰਾਣਾ ਨੂੰ ਸਮਰਥਨ ਦੇ ਰਹੇ ਹਨ, ਜਿਸ ਤੋਂ ਲੱਗਦਾ ਹੈ ਕਿ ਚੀਮਾ ਦਾ ਇਸ ਵਾਰ ਦਾ ਵਿਧਾਨ ਸਭਾ ਦਾ ਰਸਤਾ ਸੌਖਾ ਨਹੀਂ ਹੋਵੇਗਾ। Jagjit Singh Dhanju, mini pocket, Sultanpur Lodhi.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।